ਪੁਰਾਤਨ ਆਟੇ ਆਟਾ ਚੱਕੀ ਹੈ ਜੀ ਇਹ।
ਤੁਸੀਂ ਹਜੇ ਇੱਥੇ ਤੱਕ ਹੀ ਪਹੁੰਚੇ ਹੋ।
ਦੇਖ ਹੀ ਕਲੀਅਰ ਕਰਿਆ ਹੀ ਬਸ।
ਬਾਕੀ ਇਹ ਚੀਜ਼ਾਂ ਹੈਗੀਆਂ ਇਹਨਾਂ ਤੇ ਤਾਂ ਜੇ ਕਿਸੇ ਨੇ ਆਪਾਂ ਸਟੇਜ ਤੇ ਰੱਖ ਕੇ ਇਹ ਵੀ ਪੁੱਛ ਸਕਦੇ ਸੀ ਕੀ ਹੈ ਜੀ ਇਹ, ਕਾਹਦਾ ਬੰਦਾ, ਕਿੱਥੋਂ ਹੈ ਹਨਾ, ਜਾਂ ਸੂਈ ਤੇ ਗਦੂਈ ਚ ਕੀ ਫਰਕ ਹੈ।
ਹਾਂਜੀ।
ਹੂੰ।
ਜਿਹੜਾ ਕੋਈ ਜਵਾਬ ਦਿੰਦਾ ਉਹਨੂੰ ਕੋਈ ਨਾ ਡਾਇਰੀ ਜਾਂ ਕੋਈ ਪੈਨ ਇਦਾਂ ਦਾ ਆਪਾਂ ਉਹ ਰੱਖ ਨਾਮ ਰੱਖ ਦਿੰਦੇ।
ਹਾਂਜੀ।
ਅੱਜ ਲੱਗਦਾ ਇਹ ਕਮੀ ਹੈਗੀ ਹੈ, ਹੈਗੀ ਹੈ, ਕਿਉਂਕਿ ਇਹ ਚੀਜ਼ ਬਾਰੇ ਗੱਲ ਕਹਿ ਦੂਗਾ ਕੇਤਲੀ ਹੈ, ਕਿਹੜੇ ਸੰਨ ਚ ਵਰਤਣ ਦੀ ਪਤਾ ਹੀ ਨਹੀਂ ਕਿਸੇ
ਕਮੀ ਹੈਗੀ ਹੈ।
ਕਿਸੇ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੀ ਨਹੀਂ ਹੈਗਾ।
ਕੇਤਲੀ ਵੀ ਲੜੇ, ਪੂਣੀਆਂ,
ਹਾਂਜੀ, ਟੇਰ
ਜਿਵੇਂ ਕਿ ਉਹ
ਗਲੋਟੇ, ਟੇਰਨਾ ਹੋ ਗਿਆ, ਇਹ ਚੀਜ਼ਾਂ ਦਾ
ਟੇਰਨਾ ਹੋ ਗਿਆ,
ਆ ਆਹ
ਕਿਸੇ ਨੂੰ ਕੁਛ ਨਹੀਂ।
ਨਹੀਂ ਪਤਾ।
ਵਾਲੀ ਊਰੀ, ਮੈਨੂੰ ਤਾਂ ਪਤਾ ਹੀ ਚੀਜ਼ਾਂ ਦਾ।
ਹਾਂ, ਹਜੇ ਤੇ ਜੋ ਹੁੰਦੇ ਸੀ ਚੁਰਮਖਾਂ, ਉਸ ਤੋਂ ਬਾਅਦ
ਊਰੀ,
ਚਰਮਖਾ।
ਤੱਕਲਾ ਮਾਲ ਹੋ ਜਾਂਦੀ ਸੀ।
ਚਰਮਖਾ।
ਹੁਣ ਆਹ ਕਣਕ ਦੀ ਚੀਜ਼ ਦੀ ਬਣੀ ਹੈ, ਕਿਸੇ ਨੂੰ ਕੀ ਪਤਾ ਜੀ ਕੀ ਚੀਜ਼ ਬਣੀ ਹੈ।
ਹਾਂ, ਕਣਕ ਦੇ ਨਾਲ।
ਹਾਂ, ਸੰਨ ਦੀ ਬਣੀ ਹੋਈ ਹੈ।
ਊਰੀ, ਰਿੜਕਣਾ। ਆਹ ਕੀ ਬਣਾਇਆ ਹੋਇਆ? ਲੱਕੜ ਦਾ ਬਣਾਇਆ ਹੋਇਆ ਤਾਂ ਹਲ ਜੇ ਹਨਾ, ਕੀ ਬਣਾਇਆ ਹਨਾ। ਆਹ ਗੱਡਾ ਦੇਖੀ, ਆਹ ਉਹੀ ਰਹਿ ਗਈ, ਯਾਦਗਿਰੀ ਰਹਿ ਗਈ ਆਹ ਚੀਜ਼ਾਂ। ਨਹੀਂ ਅੱਗੇ ਬਲਦਾਂ ਨਾਲ ਉਹ ਕਰਦੇ ਹੁੰਦੇ ਹਨਾ, ਬਲਦਾਂ ਵਾਲੀਆਂ ਸੰਦ ਸੀਗੇ ਇਹ। ਪੰਜਾਲੀ,
ਕਰਾਹ ਆ ਗਿਆ ਪਹਿਲਾਂ ਵਾਲੇ ਬਲਦਾਂ ਨਾਲ।
ਕਰਾਹ, ਸੁਹਾਗਾ, ਸੱਜ, ਮੰਜੇ ਦੇ ਵੱਡੇ ਬਾਹਲਾ ਵੱਡੇ ਮੰਜੇ ਹੁੰਦੇ ਸੀਗੇ ਅੱਗੇ ਹਨਾ। ਆਹ ਵੀ ਬਣਾਉਂਦੀਆਂ ਹੁੰਦੀਆਂ ਸੀ ਘਰੇ। ਹਾਂ, ਆਹ ਕੁੱਚ ਕੁੱਚ ਪਾਣੀ ਕਰਨਾ ਪਾਣੀ ਪਾਣੀ।
ਡੰਡਾ ਹੈ ਉੱਠ ਦੇ ਪਿੱਛੇ ਹਲ ਵੱਟ ਪਾ ਕੇ ਹਲ ਵਾਹੁੰਦੇ ਹੁੰਦੇ। ਹਾਂ ਹਾਂ, ਆਹ ਉੱਠ ਦੇ ਉੱਤੇ ਆਪਣਾ ਜਿਹੜਾ ਉੱਤੇ ਰੱਖ ਕੇ ਨਾ, ਨਹੀਂ ਨਹੀਂ, ਉੱਠ ਦੇ ਉੱਤੇ ਰੱਖ ਕੇ ਨਾ, ਉੱਤੋਂ ਦੀ ਪੱਟਾ ਪੱਟਾ ਪਾ ਕੇ ਥੱਲੇ ਫਿਰ ਫਿਰ ਪੈਂਦਾ ਨਾਲ ਦੀ ਮਗਰ ਫਿਰ ਵਿੰਡੀ ਪੈਂਦੀ ਹੈ।
ਹਾਂ, ਉੱਠਦੇ ਆਓ ਪਾਣੀ ਪੂਣੀ ਦਾ ਹਨਾ। ਉਹਨਾਂ ਦੇ ਨਾ ਮੇਨ ਟੋਕਰੀਆਂ ਕਰੋ ਨਾ ਤਾਂ ਉਹ ਬੈਠਣ ਵਾਲੀਆਂ ਤੇ
ਹਾਂ, ਉਹ ਆ ਉਹ ਆ
ਕੀ ਆ ਗਿਆ ਭੈਣੇ ਤਾਣੀਆਂ ਵਾਲਾ?
ਹੂੰ
ਹਾਂ, ਉਹ ਸੀ, ਹਾਂ
ਤਾਣੀਆਂ ਵਾਲਾ ਆਹ ਪਲਾਣਾ ਹੈ ਇਹ ਉੱਠ ਦੇ ਉੱਤੇ ਉੱਤੇ ਰੱਖ ਕੇ ਆ ਖੜਾ ਇਹਦਾ ਇਹ ਇਹ ਪਿੱਛੇ ਟੁੱਟਿਆ ਹੋਇਆ, ਪਿੱਛੇ ਤੇ ਲੰਮਾ ਹੁੰਦਾ ਸੀ
ਹਾਂ, ਉਹ ਕੁੱਚ ਤੱਕੜੀ। ਤੂੰ ਦੱਸ ਦੇ ਜੀ।
ਉਹਨਾਂ ਦੇ ਬਹੁਤ ਵੱਡੇ ਲੰਮੇ ਸੀ। ਇਸ ਚੀਜ਼ ਨਾਲ ਅਹ, ਜਦੋਂ ਕਿਤੇ ਛਪਾਕੀ ਨਿਕਲਦੀ ਸੀ ਨਾ, ਤੇ ਇਹਨੂੰ ਪੁੱਛ ਨੂੰ ਲਾ ਕੇ
ਆਪਣੇ ਜਵਾਕ ਨੂੰ ਪੌੜੀ ਦੱਸੀ ਜਾਂਦੇ ਰਹਿੰਦੇ ਪਾਣੀ ਆਹ
ਹਾਂ ਦੇਖ,
ਕਰ ਦਿੰਦੇ ਸੀਗੇ, ਮੁੜ ਕੇ ਛਪਾਕੀ ਨਹੀਂ।
ਬੈਗ ਬਣੇ ਹੋਏ ਹੋਮਮੇਡ।
ਟੋਕਰੀਆਂ ਤੇ ਕੀ ਕਹਿੰਦੇ ਹੁੰਦੇ ਸੀ ਇਹ ਚ ਅੱਗੇ ਕੱਪੜੇ ਕੁੱਪੜੇ ਪਾ ਕੇ ਲੈ ਕੇ ਜਾਂਦੇ ਸੀਗੇ।
ਆਹ ਆ ਗਈ ਸਣ ਕੇ।
ਹਾਂ, ਸੰਤ ਆਪਣੇ ਬਹੁਤ ਹੀ ਬਹੁਤ
ਇਹ ਦਸ ਸਾਲ ਪਹਿਲਾਂ ਸਾਡੇ ਸਿੱਟਦੇ ਹੁੰਦੇ ਸੀ, ਹੁਣ ਨਹੀਂ ਹੈਗੇ।
ਅਹ ਅੱਗੇ ਰੱਸੀ
ਬੇਬੇ
ਢੀਂਗਾ ਸਲੰਗ ਆ ਗਈ।
ਵੱਟਦੇ ਹੁੰਦੇ ਆ ਨਾ ਵੀਰੇ ਇਹਨਾਂ ਨੂੰ।
ਹਾਂ, ਬਸ ਐਵੇਂ ਹੁੰਦੀ ਹੁਣ ਤਾਂ ਰੋਡ ਦਾ ਮਾਲ ਆ ਗਿਆ।
ਸਾਈਕਲ, ਰੇੜੂਆ।
ਇਹ ਸਲੰਗ, ਇਹ ਤੰਗੜੀ।
ਹਾਂਜੀ, ਕੁੱਤਾ ਨਲਕਾ,
ਬੜਾ ਚੱਲਿਆ ਸਾਈਕਲ ਆਏ ਹੁੰਦਾ ਸੀ।
ਕੁੱਤਾ ਨਲਕਾ ਕਹਿੰਦੇ ਹੁੰਦੇ ਸੀ ਇਹਨੂੰ। ਹਾਂ,
ਇਹ ਦੂ- ਆਪਾਂ ਦੂਜੇ ਮੇਲੇ ਤੋਂ ਇਕੱਠੇ ਹੋਏ ਸੀ ਨਾ? ਹਾਂਜੀ ਹਾਂਜੀ। ਦੂਜੇ ਮੇਲੇ ਤੋਂ ਇਕੱਠੇ ਹੋ ਕੰਟੀਨਿਊ ਇਹ ਆ।
ਪ੍ਰੈਸ ਫਰੀ।
ਠੀਕ ਹੈ ਵੀਰੇ।
ਆ ਕੀ ਜੀਪ?
ਇਹ ਬਾਈ ਕੌਣ ਹੈ? ਇੱਕ ਮਤਲਬ ਮੇਲਾ ਕੋਈ ਹੋਇਆ।